ਇੱਕ ਦੁਕਾਨ ਹੀ ਬਣਾ ਲਈ ਦੇਸੀ ਜੀ ਹੱਟੀ, ਫਿਰ ਸੰਗ ਨਹੀਂ ਆਈ?
ਸੰਗ ਕਿਹਨਾਂ ਕਿਹਨਾਂ ਤਾਂ ਆਈ ਬਾਈ ਜੀ ਥੋੜੀ ਪੈਸੇ ਜੇ ਆਉਣ ਲੱਗ ਗਏ, ਫਿਰ ਸੰਗ ਜੀ ਲਹਿ ਗਈ।
ਲੈ ਗਈ ਹੈਂ।
ਹਾਂ ਹਾਂ।
ਫਿਰ ਉਹ ਦੂਜੀ ਨੇ ਆਪਦੀ ਬਈ ਸਾਰੀ ਸੰਗ ਸ਼ਰਮ ਕਿੱਲੀ ਤੇ ਟੰਗ ਕੇ ਤੇ ਲਾਹ ਕੇ ਤੇ ਆ ਵੇਚੀ ਆਉਂਦਾ ਸਬਜ਼ੀ ਬਈ। ਹੁਣ ਜਦੋਂ ਟਰੈਕਟਰ ਲੈ ਕੇ ਤੇ ਕੀ ਮਹਿਸੂਸ ਜਿਹਾ ਝਾਕਦੇ ਹੋਣੇ ਆ ਕੁਛ ਤਾਂ। dabwali ਵਾਲਿਓ, ਇੱਕ ਆਪਣੇ ਜ਼ਿਮੀਂਦਾਰ ਭਰਾ ਨੇ ਪਿਛਲੇ ਸਾਲ ਤੋਂ ਤੇ ਲਾਹ ਕੇ ਕਿੱਲੀ ਤੇ ਟੰਗ ਕੇ ਆਪਦੀ ਸੰਗ ਤੇ ਆ ਖੋਲਤੀ ਵੀ ਇੱਥੇ ਦੇਸੀ ਰੇਹੜੀ। ਦੇਖੋ ਬਈ ਦੇਸੀ ਹੱਟੀ ਹੈ ਗੁਰਮੁਖ ਅਚਾਰ ਭੰਡਾਰ ਦੇ ਨਾਂ ਤੋਂ, ਤੇ ਆ ਖੜਾ ਬਈ ਟਰੈਕਟਰ ਪਾਵਰ ਟਰੱਕ। ਤੇ ਪਹਿਲਾਂ ਤਾਂ ਪੁੱਛਦੇ ਆ ਬਾਈ ਜੀ, ਏਡੀ ਵੱਡੀ ਸ਼ਰਮ ਲਾਹੀ ਤੇ ਲਾਹੀ ਕਿਵੇਂ? ਆਪਣਾ ਨਾਮ ਜੀ, ਪਿੰਡ ਦਾ ਨਾਮ?
ਮੇਰਾ ਨਾਮ ਹਰਦੇਵ ਸਿੰਘ ਹੈ ਜੀ, ਪਿੰਡ ਪਥਰਾਲਾ।
ਆਮ ਜ਼ਿਮੀਂਦਾਰ ਭਰਾ ਤਾਂ ਕਰਦੇ ਆ ਵੀ ਸਬਜ਼ੀ ਲਾਈ ਤੇ ਮੰਡੀ ਦੇ ਵਿੱਚ ਵੇਚ ਕੇ ਆ ਗਏ ਹਨਾ।
ਹਾਂਜੀ ਹਾਂਜੀ।
ਤੁਸੀਂ ਫਿਰ ਆਪਦੀ ਇੱਥੇ ਇੱਕ ਦੁਕਾਨ ਹੀ ਬਣਾ ਲਈ ਦੇਸੀ ਜੀ ਹੱਟੀ, ਫਿਰ ਸੰਗ ਨਹੀਂ ਆਈ?
ਸੰਗ ਕਿਹਨਾਂ ਕਿਹਨਾਂ ਤਾਂ ਆਈ ਬਾਈ ਜੀ ਥੋੜੀ ਜੀ।
ਆਈ ਥੋੜੀ ਜੀ?
ਹਾਂ, ਦੋ ਕੁ ਦਿਨ ਬਸ।
2 ਦਿਨ।
ਫਿਰ ਜਦੋਂ ਵੀ ਆਪਣਾ ਪੈਸੇ ਜੇ ਆਉਣ ਲੱਗ ਗਏ, ਫਿਰ ਸੰਗ ਜੀ ਲਹਿ ਗਈ।
ਲੈ ਗਈ ਹੈਂ।
ਹਾਂ ਹਾਂ।
ਫਿਰ ਉਹ ਦੂਜੀਆਂ ਆਪਣੇ ਖੇਤੀਆਂ ਵੱਲ ਛੱਡਤਾ ਖੇੜਾ ਕਣਕ ਝੋਨੇ ਨਰਮੇ ਦਾ?
ਹਾਂਜੀ ਹਾਂਜੀ। ਹਾਂ, ਬਸ ਛੱਡਿਆ ਵਰਗਾ ਹੀ ਹੈ ਜੀ ਐਤਕੀ, ਬਸ ਸਬਜ਼ੀ ਹੋਰ ਵਧਾਤੀ।
ਹਾਂ, ਉਵੇਂ ਹੌਲੀ ਹੌਲੀ ਵਧਾਈ ਜਾਂਦੇ ਹੋ ਤੇ ਘਟਦਾ ਹੀ ਜਾਂਦਾ ਉਹ ਕੰਮ।
ਹਾਂ ਹਾਂ, ਉਹ ਕੰਮ ਕਰਦਾ ਹੀ ਆ।
ਹੂੰ ਹੂੰ ਕਹਿ ਸਕਦੇ ਆ ਵੀ ਕਿੱਲੀ ਤੇ ਟੰਗਤੀ ਸੰਗ ਲਾ ਕੇ ਆਪਦੀ, ਹੁਣ ਕੋਈ ਸੰਗ ਸ਼ਰਮ ਨਹੀਂ।
ਹਾਂਜੀ ਹਾਂਜੀ।
ਤੇ ਬਾਕੀ ਆਪਦਾ ਕੰਮ ਆ ਨਾ, ਸੰਗ ਛਾਇਆ ਕਾਦੀ ਵੀ, ਇੱਕ ਬਸ ਇੱਕ ਮਨ ਦੇ ਵਿੱਚ ਬਣਿਆ ਪਿਆ ਉਹ ਗੱਲ ਆ।
ਕੋਈ ਸੰਗ ਨਹੀਂ ਹੁਣ। ਹਾਂਜੀ ਹਾਂਜੀ, ਆਪ। ਹਾਂਜੀ ਹਾਂਜੀ। ਕੇਰਾਂ ਕੇਰਾਂ ਜੇ ਆਉਂਦਾ ਜੀ, ਫੇਰ ਬਸ ਨਹੀਂ, ਹੁਣ ਕੋਈ ਸੰਗ ਨਹੀਂ।
ਠੀਕ ਹੈ ਜੀ, ਠੀਕ ਆ।
ਹਾਂ।
ਕਿੰਨੀ ਕੁ ਸਬਜ਼ੀ ਲਾ ਰੱਖੀ ਹੈ ਜੀ?
ਅਸੀਂ ਸਵਾ ਕੁ ਕਿੱਲਾ ਤਾਂ ਪਹਿਲਾਂ ਸ਼ੁਰੂਆਤ ਕਰੀ ਸੀਗੀ ਜੀ।
ਅੱਛਾ ਜੀ, ਸ਼ੁਰੂ ਚ
ਹਾਂਜੀ ਹਾਂਜੀ। ਹੁਣ ਹੋਰ ਕਿੱਲਾ ਕੁ ਹੋਰ ਵਧਾਤੀ, ਕੱਦੂ ਕੁੱਦੂ ਲਾਤੇ।
ਕਿੱਲਾ ਕੁ ਵਧਾਤੀ।
ਹਾਂਜੀ ਹਾਂਜੀ।
ਅੱਛਾ ਜੀ,
ਹੌਲੀ ਹੌਲੀ ਹੋਰ ਵਧਾ ਦਿਆਂਗੇ।
ਹੋਰ ਵਧਾ ਦਿਓਗੇ ਹੌਲੀ ਹੌਲੀ?
ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਫਿਰ ਪਰਿਵਾਰ ਦੇ ਆਪ ਹੀ ਮੈਂਬਰ ਸਾਰੇ ਕੰਮ ਕਰਦੇ ਹੋ?
ਹਾਂਜੀ ਹਾਂਜੀ, ਪਰਿਵਾਰ ਦੇ ਮੈਂਬਰ ਹੈ ਜੀ ਅਸੀਂ।
ਅੱਛਾ ਜੀ।
ਹਾਂਜੀ
ਫਿਰ ਆਉਣੇ ਜਦੋਂ ਟਰੈਕਟਰ ਲੈ ਕੇ ਤੇ ਕੀ ਮਹਿਸੂਸ ਜਿਹਾ ਝਾਕਦੇ ਹੋਣੇ ਆ ਕੁਛ ਤਾਂ ਨਾ ਇੱਥੇ?
ਹਾਂਜੀ ਹਾਂਜੀ ਹਾਂਜੀ। ਆਪਣੀ ਉਡੀਕ ਹੁੰਦੀ ਰਹਿੰਦੀ ਹੈ ਜੀ ਇੱਥੇ, ਅਚਾਰ ਵਾਸਤੇ, ਨਾਲ ਅਚਾਰ ਦਾ ਕੰਮ ਹੈ।
ਹਾਂ, ਨਾਲ ਅਚਾਰ ਦੇਣਾ ਗੁਰਮੁਖ ਅਚਾਰ ਭੰਡਾਰ ਤੋਂ।
ਹਾਂਜੀ ਹਾਂਜੀ।
ਅੱਛਾ ਜੀ, ਆਪਣੀ ਸਬਜ਼ੀ ਆਰਗੈਨਿਕ ਹੁੰਦੀ ਜ਼ਿਆਦਾਤਰ?
ਔਰਗੈਨਿਕ ਹੀ ਬਸ ਸਮਝੋ ਤੁਸੀਂ, ਨੋਰਮਲ ਜੀ ਹੁੰਦੀ ਹੈ, ਕੋਈ ਮਾੜੀ ਮੋਟੀ, ਕੋਈ ਜ਼ਿਆਦਾ ਹੀ ਨਹੀਂ ਹੁੰਦੀ।
ਜ਼ਿਆਦਾ ਹੀ ਨਹੀਂ, ਮਾੜੇ ਮੋਟੇ ਰੇਹ ਖਾਦ ਪਾ ਦਿੰਦੇ ਹੋ।
ਹਾਂ ਹਾਂ, ਹਾਂਜੀ ਹਾਂਜੀ।
ਅੱਛਾ ਜੀ।
ਹਾਂ ਹਾਂਜੀ। ਮੂਲੀ
ਇਹ ਮੂਲੀਆਂ ਦਾ ਰੰਗ ਬੜਾ ਲਾਲ ਜਿਹਾ ਜੀ, ਇਹ ਕਿਹੜੀ ਵੈਰਾਈਟੀ ਆ ਗਈ?
ਇਹ ਨਵੀਂ ਵੈਰਾਈਟੀ ਹੈ ਜੀ ਐਤਕੀ।
ਅੱਛਾ ਜੀ, ਉਹ ਸਵਾਦ ਹੈ ਖਾਣ ਚ ਉਹਨਾਂ ਨਾਲ?
ਹਾਂਜੀ ਹਾਂਜੀ, ਉਹੀ ਉਹੀ ਸਵਾਦ ਹੈ ਜੀ ਇਹਦਾ।
ਉਹੀ ਸਵਾਦ ਹੈ ਕਿ ਰੰਗ ਬਦਲਿਆ?
ਹਾਂਜੀ, ਰੰਗ ਹੀ ਬਦਲਿਆ ਇਕੱਲਾ।
ਠੀਕ ਹੈ ਜੀ, ਠੀਕ ਆ। ਤੇ ਨਾਲ ਆਪਣੀਆਂ ਮੇਥੀ ਤੇ ਹਾਂ
ਹਾਂ, ਨਾਲ ਮੇਥੀ ਹੋ ਗਈ, ਗਾਜਰ ਹੋ ਗਈ, ਆਲੂ ਹੋ ਗਿਆ।
ਇਹ ਚੀਜ਼ਾਂ।
ਹਾਂਜੀ ਹਾਂਜੀ, ਗੰਢੇ ਹੋ ਗਏ, ਸ਼ਲਗਮ ਹੋ ਗਏ।
ਅੱਛਾ ਜੀ, ਗੰਢੇ ਹੋ ਗਏ, ਇਹ ਆਪ ਦੀਆਂ ਚੀਜ਼ਾਂ ਆ ਵੀ ਆਪਦੀ, ਸ਼ਲਗਮ ਵੀ, ਪਿਆਜ਼ ਵੀ ਚੌਂਕਦੇ ਆ ਬਈ ਦੇਸੀ ਚੀਜ਼।
ਆਪ ਦੀਆਂ ਜੀ। ਹਾਂਜੀ ਹਾਂਜੀ।
ਤੇ ਆ ਗਾਜਰ ਆ ਦੇਸੀ, ਬਿਲਕੁਲ ਦੇਸੀ ਗਾਜਰ ਹੈ ਇਹ।
ਹਾਂਜੀ ਹਾਂਜੀ। ਹਾਂਜੀ, ਦੇਸੀ।
ਲਓ ਮਿੱਤਰੋ ਵੇਖੋ, ਚੌਂਕਦੀ ਹੈ ਗਾਜਰ, ਬਾਜ਼ਾਰ ਨਾਲੋਂ ਕੋਈ ਨਰੜਾ ਨੋੜਾ ਬਹੁਤ ਘੱਟ ਹੈ ਇਹਦੇ ਵਿੱਚ। ਤੇ ਬਾਕੀ ਆ ਮੇਥੀ ਆ ਗਈ, ਤੇ ਆ ਬਾਥੂ ਲਈ ਫਿਰਦੇ ਹੋ ਵੱਢ ਕੇ ਬਈ? ਹੈਂ,
ਹਾਂਜੀ, ਇਹਦੀ ਵੀ ਵਾਹਵਾ ਮੰਗ ਹੈ ਜੀ।
ਬਾਥੂ ਦੀ?
ਹਾਂਜੀ ਹਾਂਜੀ।
ਬਾਥੂ ਬਾਜ਼ਾਰ 'ਚ ਵਿਕਦਾ ਹੈ?
ਹਾਂਜੀ ਹਾਂਜੀ।
ਹੈਂ, ਤੇ ਕਿੱਥੇ ਸਪਰੇਹਾਂ ਆਪ ਆਖਦੇ ਨੇ ਤਾਂ ਹੋਈ ਬਾਹਲਾ ਲੱਗ ਗਿਆ ਆਪਣੇ ਬਾਣਾਂ ਦੇ ਵਿੱਚ, ਤੇ ਕਿੱਥੇ ਆਪਾਂ ਉਹ ਕਰੀ ਜਾਂਦੇ ਆ ਨਾ ਜੀ, ਵਿੱਚ ਹੀ ਸਪਰੇਹਾਂ ਸਪਰੂਹਾਂ ਨਾਲ ਸਾੜੀ ਜਾਂਦੇ ਆ।
ਹਾਂਜੀ ਹਾਂਜੀ।
ਆ ਚਿੱਟੀਆਂ ਮੂਲੀਆਂ ਆ ਗਈਆਂ ਮਿੱਤਰੋ, ਤੇ ਬਈ ਬਾਕੀ ਕੁਛ ਲਿਫਾਫੇ ਆ।
ਤੇ ਆਹ ਲਸਣ ਦਾ ਅਚਾਰ ਵੀ ਆਪਦਾ ਹੀ ਆਪਣਾ ਘਰ ਦਾ ਪਾਇਆ ਤੇ ਘਰ ਦੀ ਲਸਣ, ਘਰ ਦੀ ਲਸਣ।
ਹਾਂਜੀ ਹਾਂਜੀ, ਆਪ ਦਾ ਘਰ ਦਾ। ਹਾਂਜੀ ਹਾਂਜੀ, ਘਰ ਦੀ ਲਓ।
ਅੱਛਾ ਜੀ, ਤੇ ਫਿਰ ਰਿਸਪੌਂਸ ਕੀ ਮਿਲਦਾ ਆਪਣੇ ਏਰੀਏ ਦਾ ਤੁਹਾਨੂੰ dabwali ਦੇ ਵਿੱਚੋਂ, ਕੀ ਰਿਸਪੌਂਸ ਮਿਲਦਾ ਹੈ?
ਵਧੀਆ ਵਧੀਆ ਰਿਸਪੌਂਸ ਆ ਜੀ, ਜਾਣੀ ਕੋਈ ਉਹ ਨਹੀਂ ਗਾ ਵੀ ਯਾਦ ਕਰਦੇ ਰਹਿੰਦੇ ਆ ਸਮਾਂ ਜਿੱਦੇ ਨਾ ਆਈਏ ਤੇ ਵਧੀਆ ਲੈਂਦੇ ਆ ਜ਼ਿਮੀਂਦਾਰ ਸਬਜ਼ੀ ਤੇ।
ਆਉਂਦੇ ਆ ਆਪਣੇ ਬੰਦੇ, ਆਉਂਦੇ ਆ ਵਾਧੂ।
ਹਾਂ, ਆਉਂਦੇ ਆ।
ਠੀਕ ਆ ਜੀ। ਤਾਂ ਫਿਰ ਆਹ ਜਿਵੇਂ ਤੁਸੀਂ ਇੰਨਾ ਸਮਾਨ ਲਿਆਂਦਾ ਭਰ ਕੇ ਹਨਾ ਰੇੜਾ, ਇਹ ਲੱਗ ਜੂ ਸ਼ਾਮ ਤਾਈਂ ਕਲੀਅਰ ਹੋ ਜੂ?
ਹਾਂਜੀ, ਸ਼ਾਮ ਤਾਈਂ ਲੱਗ ਜੂਗਾ ਸਾਰਾ। ਹਾਂਜੀ, ਗਾਹਕ ਪੱਕੇ ਆ ਜੀ।
ਗਾਹਕ ਪੱਕੇ ਜੁੜ ਗਏ ਹੋਣੇ ਆ। ਤੇ ਜਿਹੜੇ ਮਿੱਤਰੋ ਨਹੀਂ ਜੁੜੇ ਉਹ ਵੀ ਦੇਖ ਲਓ ਬਈ। ਤੇ ਬਿਲਕੁਲ dabwali ਦੇ ਵਿੱਚ ਯਾਰ ਰੇਲਵੇ ਲਾਈਨ ਦੇ ਕੋਲੇ। ਤੇ ਇਹ ਕਿਹੜਾ ਚੌਂਕ ਵੱਜਦਾ ਜੀ?
ਪਰਸੁਰਾਮ ਚੌਂਕ ਹੈ ਜੀ।
ਪਰਸੂਰਾਮ ਚੌਂਕ।
ਹਾਂਜੀ ਹਾਂਜੀ
ਅੱਛਾ ਜੀ, ਪਰਸੂਰਾਮ ਚੌਂਕ ਦੇ ਬਿਲਕੁਲ ਐਨ ਸਾਹਮਣੇ ਤੇ ਬਾਈ ਖੜਾ ਆਪਣਾ ਭਰਾ, ਤੇ ਦੱਬ ਕੇ ਸਪੋਰਟ ਕਰਿਓ। ਤੇ ਸਬਜ਼ੀ ਬਈ ਇੱਥੇ ਜਿਹੜਾ ਕਿ ਸ਼ਾਮ ਤਾਈਂ ਖੜਦਾ ਹੈ ਨਾ, ਸ਼ਾਮ ਹੋਣੀ ਨਹੀਂ ਚਾਹੀਦੀ। ਇਹ ਆਪਣੇ ਲਈ ਇੱਕ ਮਾਣ ਵਾਲੀ ਗੱਲ ਆ ਵੀ ਆਪ ਦਾ ਬੰਦਾ ਆਪਣਾ ਸਬਜ਼ੀ ਵੇਚੀ ਜਾਵੇ ਤੇ ਇੱਥੇ ਸ਼ਾਮ ਹੋ ਜੇ, ਇਹ ਕਿਵੇਂ ਹੋ ਸਕਦਾ? ਜੇਕਰ ਬਾਈ ਜੀ ਕੋਈ ਨਵਾਂ ਆਪਦਾ ਕੰਮ ਕਰਦਾ ਨਾ, ਤੁਸੀਂ ਇਹ ਗੱਲ ਕਹੀ ਸੀ ਵੀ ਬਾਹਲੇ ਨਾਲੋਂ ਆਪਦਾ ਥੋੜਾ ਕਰ ਲਓ ਤੇ ਪਰ ਆਪ ਸੇਲ ਆਪ ਕਰ ਲਓ ਹਨਾ,
ਹਾਂਜੀ ਹਾਂਜੀ, ਉਨੀ ਕੁ ਸਬਜ਼ੀ ਲਾਓ ਜੀ ਜਿੰਨੀ ਕੁ ਆਪ ਸੇਲ ਹੋ ਜੇ।
ਆਪ ਹੋ ਜੇ ਉਨੀ ਕੁ ਲਾਓ।
ਹਾਂਜੀ ਹਾਂਜੀ, ਬਾਹਲੀ ਚ ਉੱਥੇ ਮੰਡੀ 'ਚ ਸਿੱਟੇ ਦਾ ਕੋਈ ਫਾਇਦਾ ਨਹੀਂ ਜੀ।
ਅੱਛਾ ਜੀ,
ਹਾਂਜੀ ਹਾਂਜੀ, ਵੀ ਉਨੀ ਕੁ ਸਬਜ਼ੀ ਸਾਰੇ ਤਰ੍ਹਾਂ ਦੀ ਵੈਰਾਈਟੀ ਲਾਓ ਜਿਹੜੀ ਆਪ ਵੇਚੀ ਜਾ ਸਕੇ।
ਬਸ ਉਨੀ ਕੁ ਲਾਓ, ਬਾਹਲੀ ਨਾ।
ਹਾਂਜੀ ਹਾਂਜੀ,
ਉਹਦੇ 'ਚ ਹੀ ਮੁਨਾਫਾ ਹੈ।
ਉਹਦੇ 'ਚ ਹੀ ਮੁਨਾਫਾ ਜੀ, ਆਪ ਵੇਚੇ 'ਚ ਫਾਇਦਾ ਜੀ।
ਠੀਕ ਹੈ ਜੀ, ਦਿਓ ਜੀ ਸਬਜ਼ੀ। ਲਓ ਵੀ ਮਿੱਤਰੋ, ਇਹ ਸੀ ਬਈ ਗੁਰਮੁਖ ਬਾਈ ਦਾ ਨਾਮ ਹੈ, ਜਿਹੜਾ ਕਿ ਦੇਖੋ ਇੱਥੇ dabwali ਦੇ ਵਿੱਚ ਆਪਦੀ ਵੀ ਸਬਜ਼ੀ ਵੇਚੀ ਆਉਂਦਾ, ਆਪਦੇ ਖੇਤ ਵਿੱਚ ਉਗਾ ਕੇ ਤੇ ਸੇਲ ਕਰਕੇ ਜਾਂਦਾ। ਵੱਡੀ ਗੱਲ ਮੈਨੂੰ ਇਹ ਵਾਲੀ ਵਧੀਆ ਲੱਗੀ ਵੀ ਬਾਈ ਨੇ ਕਿਹਾ ਵੀ 2 ਕਿੱਲੇ ਨਾ ਲਾਓ, 1 ਕਨਾਲ ਲਾਓ, ਪਰ ਵੇਚੋ ਆਪ। 2 ਕਿੱਲਿਆਂ ਇੰਨਾ ਮੁਨਾਫਾ 1 ਕਨਾਲ ਤੁਹਾਨੂੰ ਦੇ ਜੂਗੀ। ਇਹ ਸਾਗ ਵੀ ਆਉਣ ਲੱਗੂਗਾ। ਠੀਕ ਹੈ ਜੀ, ਠੀਕ ਆ, ਬਣਿਆ ਬਣਾਇਆ ਤਿਆਰ ਆ। ਠੀਕ ਹੈ ਜੀ, ਠੀਕ ਆ। ਤਾਂ ਲਓ ਮਿੱਤਰੋ, ਪਾਵਰ ਟਰੈਕ ਟਰੈਕਟਰ ਹੈ ਤੇ ਪਿੱਛੇ ਗੱਡੀ ਆ ਤੇ ਸਬਜ਼ੀ ਵੇਚੀ ਜਾਂਦਾ ਆਪਣਾ ਭਰਾ। ਮਾਣ ਵਾਲੀ ਗੱਲ ਆ ਤੇ ਮੈਨੂੰ ਬੜੀ ਇਸ ਚੀਜ਼ ਦੀ ਖੁਸ਼ੀ ਹੋਈ, ਕਿਉਂਕਿ ਅਸੀਂ ਵੀ ਬਈ ਇੱਕ ਕਿਹੜੇ ਕੰਮ ਕੀਤਾ ਆਪਦਾ ਸਟਾਰਟ ਵੀ ਆਪਾਂ ਸਬਜ਼ੀ ਲਾਇਆ ਕਰਾਂਗੇ। ਜਦੋਂ ਲਾ ਲਈ ਬਈ ਤੇ ਜਦੋਂ ਫਲ ਜੇ ਤੇ ਆਈਆਂ ਬੱਲਾਂ ਦਿੱਤੀਆਂ ਆਪਾਂ ਬਾਹ, ਕਿਉਂ ਬਾਹੀਆਂ, ਕਿਉਂਕਿ ਨਾ ਸਬਜ਼ੀ ਬੱਲਾਂ ਦਿੱਤੀਆਂ ਬਾਹ ਸੰਗਦੇ ਨੇ ਵੀ ਯਾਰ ਕਿੱਧਰ ਵੇਚਾਂਗੇ ਕਰਾਂਗੇ, ਸੰਗ ਜੀ ਮਾਰਦੀ। ਤੇ ਬਾਈ ਨੇ ਆਪਦੀ ਬਈ ਸਾਰੀ ਸੰਗ ਸ਼ਰਮ ਕਿੱਲੀ ਤੇ ਟੰਗ ਕੇ ਤੇ ਲਾਹ ਕੇ ਤੇ ਆ ਵੇਚੀ ਆਉਂਦਾ ਸਬਜ਼ੀ ਬਈ। ਪਿਛਲੇ ਸਾਲ ਦਾ ਵੇਚਣ ਲੱਗਿਆ ਮੰਡੀ dabwali ਦੇ ਵਿੱਚ, ਤੁਹਾਡੇ ਆਪਦੇ ਸ਼ਹਿਰ ਦੇ ਵਿੱਚ। ਤਾਂ ਖਰੀਦੋ ਬਈ ਵੱਧ ਤੋਂ ਵੱਧ, ਆਓ ਬਾਈ ਕੋਲੇ। ਤੇ ਵੀਡੀਓ ਦੀ ਕਰਦੇ ਸਮਾਪਤੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਤਹਿ ਦਿਲ ਤੋਂ ਸਭ ਕਿਸਾਨ ਭਰਾਵਾਂ ਦਾ ਧੰਨਵਾਦ।